ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਹਰਮਿਟੇਜ ਢਕੌਲੀ ਵਿਖੇ ਸੁਨਿਆਰੇ ਦੀ ਦੁਕਾਨ ਤੇ ਦਿਨ ਦਿਹਾੜੇ ਦੋ ਤੋਂ ਢਾਈ ਕਰੋੜ ਰੁਪਏ ਦੀ ਲੁੱਟ ਦੀ ਵਾਰਦਾਤ ਸਾਹਮਣੇ ਆਂਦੀ, ਜਿੱਥੇ ਗੋਵਿੰਦ ਜੁਐਲਰ ਨਾਮ ਦੀ ਦੁਕਾਨ ਹੈ, ਜਿੱਥੇ ਅੱਜ ਦੋ ਲੁ- ਨਕਾਬਪੋਸ਼ ਲੁਟੇਰਿਆਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੁਹਾਨੂੰ ਦੱਸ ਦਈਏ, ਜਿਹੜੇ ਇੱਥੇ ਮੌਕੇ ਤੇ ਜਿਹੜੇ ਮਾਲਕ, ਦੁਕਾਨ ਦੇ ਮਾਲਕ ਮੌਜੂਦ ਸੀ, ਦੋ ਨਕਾਬਪੋਸ਼ ਲੁਟੇਰੇ ਆਂਦੇ ਹੈ, ਪਹਿਲਾਂ ਗਹਿਣਾ ਦੇਖਣ ਦੇ ਬਹਾਨੇ ਆਂਦੇ ਤੇ ਇੱਕ ਘੰਟੇ ਬਾਅਦ ਉਹ ਵਾਰਦਾਤ ਦੇਣ ਦੇ ਅੰਜਾਮ ਤੋਂ ਇੱਥੇ ਮੌਕੇ ਤੇ ਪਹੁੰਚਦੇ ਨੇ ਤੇ ਵੱਡੀ ਇਹ ਜਿਹੜੀ ਵਾਰਦਾਤ ਜੋ ਸਾਹਮਣੇ ਆ ਰਹੀ ਹੈ, ਫਿਲਹਾਲ ਜਿਹੜਾ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ। ਵੱਡੀ ਗੱਲ ਇੱਥੇ ਇਹ ਸਾਹਮਣੇ ਆ ਰਹੀ ਸੀ ਕਿ ਜਦ ਲੁਟੇਰੇ ਇੱਥੇ ਮੌਕੇ ਤੇ ਪਹੁੰਚਦੇ ਹੈ ਦੁਕਾਨ ਤੇ, ਤਾਂ ਉਹਨਾਂ ਵੱਲੋਂ ਤਸੱਲੀ ਨਾਲ ਪੰਦਰਾਂ ਤੋਂ ਵੀਹ ਮਿੰਟ ਦੁਕਾਨ ਦੇ ਅੰਦਰ ਮਾਲਕ ਨੂੰ ਬੰਨ੍ਹ ਕੇ, ਰੱਸੀਆਂ ਨਾਲ ਬੰਨ੍ਹ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ। ਤਸੱਲੀ ਬਖਸ਼ ਉਹਨਾਂ ਕੋਲ ਹਥਿਆਰ ਵੀ ਸੀਗੇ, ਜੋ ਮਾਲਿਕ ਵੱਲੋਂ ਗੱਲ ਦੱਸੀ ਜਾ ਰਹੀ ਹੈ, ਤੇ ਪੁਲਿਸ ਨੂੰ ਉਸ ਤੋਂ ਬਾਅਦ ਮੌਕੇ ਤੇ ਬੁਲਾਇਆ ਗਿਆ। ਪੁਲਿਸ ਫਿਲਹਾਲ ਜਿਹੜੇ ਸੀਸੀਟੀਵੀ ਖੰਗਾਲਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਜੋ ਗੱਲਬਾਤ ਸਾਹਮਣੇ ਆ ਰਹੀ ਹੈ ਕਿ ਲੁਟੇਰੇ ਆਪਣੇ ਨਾਲ ਹੀ ਜਿਹੜੀ ਡੀਵੀਆਰ ਹੈ, ਸੀਸੀਟੀਵੀ ਫੁਟੇਜ ਦੀ ਡੀਵੀਆਰ ਹੁੰਦੀ ਹੈ, ਉਹ ਆਪਣੇ ਨਾਲ ਹੀ ਲੈ ਗਏ ਨੇ। ਫਿਲਹਾਲ ਜੋ ਵੱਡਾ ਮਾਮਲਾ ਦੇਖਣ ਨੂੰ ਸਾਹਮਣੇ ਆ ਰਿਹਾ ਹੈ, ਹੁਣ ਦੇਖਣਾ ਇਹ ਹੋਏਗਾ ਕਿ ਇਹ ਲੁਟੇਰਿਆਂ ਨੂੰ, ਜਿਨ੍ਹਾਂ ਨੇ ਦਿਨ ਦਿਹਾੜੇ ਇੱਥੇ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ ਢਕੋਲੀ ਵਿਖੇ, ਉਹਨਾਂ ਨੂੰ ਪੁਲਿਸ ਕਿੰਨੀ ਛੇਤੀ ਕਾਬੂ ਕਰ ਪਾਉਂਦੀ ਹੈ। ਕੀ ਮਾਮਲਾ ਹੋਇਆ ਹੈ, ਪੂਰਾ ਦੱਸਿਓ, ਕਿੰਨੇ ਦੀ ਲੁੱਟ ਹੋਈ ਹੈ?
ਢਾਈ ਕਰੋੜ ਦੀ ਲੁੱਟ ਹੋਈ ਹੈ। ਦੋ ਕਿਲੋ ਮੇਰਾ ਸੋਨਾ ਸੀਗਾ, ਬਾਕੀ ਥੋੜ੍ਹਾ ਜਿਹਾ ਡਿਸਪਲੇ ਇੱਥੇ ਸੀਗਾ, ਬਾਕੀ ਅੰਦਰ ਸੀਗਾ ਤਿਜੋਰੀ 'ਚ। ਅਤੇ ਇੱਥੇ ਮੇਰੀ ਚਾਂਦੀ ਵੀ ਡਿਸਪਲੇ ਸੀ, ਦਸ ਪੰਦਰਾਂ ਕਿਲੋ ਚਾਂਦੀ ਸੀਗੀ। ਅਤੇ ਸਾਢੇ ਬਾਰਾਂ ਵਜੇ ਦਾ ਟਾਈਮ ਸੀਗਾ ਜਦੋਂ ਉਹ ਆਏ ਹੈ। ਪਹਿਲੇ ਸਾਢੇ ਗਿਆਰਾਂ ਵਜੇ ਆਏ ਸੀ, ਨੀਅਰ ਬਾਈ ਗਿਆਰਾਂ ਵੱਜ ਕੇ ਸਤਾਰਾਂ ਮਿੰਟ 'ਤੇ। ਅਤੇ ਉਹਨਾਂ ਉਹ ਕਹਿੰਦੇ ਸਾਨੂੰ ਚੇਨ ਲੈਣੀ ਹੈ ਗੋਲਡ ਦੀ।
ਕਿੰਨੇ ਬੰਦੇ?
ਅਤੇ ਦੋ ਬੰਦੇ ਸੀਗੇ, ਅਤੇ ਇੱਕ ਸਰਦਾਰ ਸੀਗਾ ਅਤੇ ਇੱਕ ਮੋਨਾ ਸੀਗਾ। ਕਹਿੰਦਾ ਸੱਤਰ ਹਜ਼ਾਰ ਤੱਕ ਦੀ ਚੇਨ ਚਾਹੀਦੀ ਹੈ।
ਹੂੰ
ਅਤੇ ਉਸ ਤੋਂ ਬਾਅਦ ਪਾਪਾ ਨੇ ਚੇਨ ਦਿਖਾਈ ਅਤੇ ਮੇਰੇ ਕੋਲੋਂ ਫੋਨ 'ਤੇ ਰੇਟ ਪੁੱਛਿਆ ਮੈਸੇਜ ਕਰਕੇ, ਇਹ ਫੋਟੋ ਭੇਜੀ ਹੈ, ਇਹ ਵੇਟ ਹੈ, ਕਿ ਇਹਦਾ ਰੇ ਰੇਟ ਦੱਸ ਦੇ।
ਹੂੰ ਹੂੰ
ਅਤੇ ਮੈਂ ਰੇਟ ਦੱਸਤਾ। ਪਾਪਾ ਨੂੰ ਲੱਗਿਆ ਥੋੜ੍ਹਾ ਡਾਊਟਫੁਲ ਸੀਗੇ ਨਾ, ਤੁਹਾਨੂੰ ਥੋੜ੍ਹੇ ਅਜੀਬ ਜਿਹੇ ਬੰਦੇ ਲੱਗਦੇ ਹੈ, ਅਤੇ ਪੁੱਛ ਪੁਛਾ ਕੇ ਚਲੇ ਗਏ।
ਹੂੰ ਹੂੰ
ਅਤੇ ਪਾਪਾ ਦਾ ਵਾਪਿਸ ਫੋਨ ਆਇਆ, ਕਹਿੰਦੇ ਮੈਨੂੰ ਨਾ ਬੰਦੇ ਸਹੀ ਨਹੀਂ ਲੱਗਦੇ।
ਹੂੰ
ਫੋਨ ਆਇਆ ਵਾਪਿਸ ਮੈਨੂੰ। ਮੈਂ ਕਿਹਾ ਫਿਰ ਤੁਸੀਂ ਕਿਉਂ ਡੀਲ ਕੀਤਾ, ਰਹਿਣ ਦਿੰਦੇ ਇਹ ਉਹ।
ਹੂੰ
ਕਹਿੰਦੇ ਬਸ ਸੱਤਰ ਹਜ਼ਾਰ ਦੀ ਲੈਣੀ ਹੈ ਉਹ, ਉਸ ਤੋਂ ਉੱਤੇ ਨਹੀਂ ਲੈਣੀ।
ਠੀਕ ਹੈ।
ਕਰਦੇ ਕਰਾਤੇ ਦੁਬਾਰਾ ਆ ਗਏ। ਫਿਰ ਦੁਬਾਰਾ ਆਏ, ਉਹਨਾਂ ਨੇ ਇੱਕਦਮ ਅਟੈਕ ਕੀਤਾ ਪਾਪਾ 'ਤੇ।
ਹੂੰ
ਪਾਪਾ ਦਾ ਗਰਦਨ ਫੜੀ, ਇੱਥੇ ਉਹਨਾਂ ਦੇ ਜ਼ਖਮ ਹੈ ਅਤੇ ਇੱਥੇ ਜ਼ਖਮ ਹੈ ਅਤੇ ਗਰਦਨ ਰੈੱਡ ਹੈ।
ਹੂੰ ਨਹੀਂ, ਹਥਿਆਰ ਹਥਿਆਰ
ਕਿੰਨੇ ਵਜੇ ਦੀ
ਹਾਂਜੀ, ਹਥਿਆਰ ਹਥਿਆਰ ਕਹਿੰਦੇ ਕਿ ਸਾਡੇ ਜੇਬ 'ਚ ਬੰਦੂਕ ਹੈ, ਗੋਲੀ ਮਾਰ ਦਾਂਗੇ ਜੇ ਕੁਛ ਵੀ ਕੀਤਾ।
ਕਿਹੜੇ ਕਿਹੜੇ ਸੀ ਉਹਨਾਂ ਕੋਲ?
ਪਾਪਾ ਕਹਿੰਦੇ ਹੱਥ ਖੜ੍ਹੇ, ਕੁਛ ਨਹੀਂ ਕਰਦੇ, ਤੁਸੀਂ ਆਰਾਮ ਨਾਲ ਤੁਸੀਂ ਜੋ ਤੁਹਾਨੂੰ ਚਾਹੀਦਾ ਲੈ ਲਓ।
ਹੂੰ
ਉੱਤੇ ਪਾਪਾ ਨੂੰ ਕੁਰਸੀ ਨਾਲ ਹੈ, ਬਾਹਰ ਕੁਰਸੀ ਪਈ ਹੈ ਪਲਾਸਟਿਕ ਦੀ, ਨਾਲ ਉਦੋਂ ਪ੍ਰੋਪਰ ਕਿਸਮ ਨਾਲ ਬੰਨਤਾ। ਇੱਕ ਬ ਇਸ ਮਤਲਬ ਬਾਰਾਂ ਵੱਜ ਕੇ ਵੀਹ ਤੀਹ ਮਿੰਟ ਲਾ ਲਓ ਤੁਸੀਂ, ਉਹਦੀ ਗੱਲ ਹੈ।
ਕਿੰਨੇ ਵਜੇ ਦੀ ਵਾਰਦਾਤ?
ਅਤੇ ਉਸ ਤੋਂ ਬਾਅਦ ਨੀਚੇ ਆ ਕੇ ਬੰਦਾ ਉੱਤੇ ਚੜ੍ਹ ਕੇ ਸਾਰੇ ਇਹ ਸਾਰਾ ਖਾਲੀ ਕੀਤਾ, ਨੀਚੇ ਅੱਧੋ ਸਾਰਾ ਖਾਲੀ ਕਰਕੇ ਤਿਜੋਰੀ ਨਾਲ ਫਿਰ ਡੀ ਵੀ ਆਰ ਪੱਟ ਕੇ ਲੈ ਗਏ ਸਾਰਾ ਵਿੱਚੋਂ ਹੀ।
ਤੇ ਹੁਣ ਕੁੱਲ ਕਿੰਨੀ ਕੁ ਕੀਮਤ ਦੇ ਤੁਹਾਡੇ ਗਹਿਣੇ ਚੋਰੀ ਹੋਏ?
ਨੀਅਰ ਬਾਈ ਦੋ ਕਿਲੋ ਸੋਨਾ ਤੁਸੀਂ ਲਾ ਲਓ, ਦੋ ਕਰੋੜ ਦਾ ਸੋਨਾ ਹੋ ਗਿਆ। ਨੀਅਰ ਬਾਈ ਜਿਹੜੇ ਉੱਤੀ ਚਾਂਦੀ ਸੀਗੀ ਪੰਦਰਾਂ ਵੀਹ ਕਿਲੋ, ਇੱਕ ਕਿਲੋ ਚਾਂਦੀ ਦੀ ਕੀਮਤ ਅੱਜ ਇੱਕ ਲੱਖ ਰੁਪਏ, ਇੱਕ ਲੱਖ ਤੋਂ ਵੀ ਜ਼ਿਆਦਾ ਹੀ ਹੈ, ਇੱਕ ਲੱਖ ਦਸ ਹਜ਼ਾਰ।
ਹੂੰ ਉਸ ਤੋਂ ਬਾਅਦ ਫਿਰ ਪੂਰਾ ਤਸ- ਕਿੰਨੇ ਦੇਰ ਉਹਨਾਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਕਿੰਨੀ ਦੇਰ ਦਿਖਾ ਲਈ?
ਦਸ ਤੋਂ ਬਾਰਾਂ ਮਿੰਟ, ਦਸ ਤੋਂ ਬਾਰਾਂ ਮਿੰਟ।
ਤੇ ਉਸ ਤੋਂ ਬਾਅਦ ਫਿਰ ਉਹ ਚਲੇ ਗਏ ਇੱਥੋਂ?
ਇੱਥੋਂ ਚਲੇ ਗਏ ਤੇ ਨੀਚੇ ਪ੍ਰੈਸ ਵਾਲਿਆਂ ਨੇ ਦੇਖਿਆ ਤੇ ਉਹ ਸਿੱਧਾ ਨਿਕਲੇ ਹੈ ਤੇ ਉਸ ਤੋਂ ਬਾਅਦ ਪਾਪਾ ਨੀਚੇ ਆਏ ਭੱਜ ਕੇ।
ਸਿੱਧਾ ਮੋਟਰਸਾਈਕਲ ਦਾ ਕੋਈ ਨੰਬਰ ਨੋਟ ਕੀਤਾ, ਕੋਈ ਸੀਸੀਟੀਵੀ ਫੁਟੇਜ?
ਨਹੀਂ ਨਹੀਂ, ਐਕਚੁਅਲੀ ਸਾਡੇ ਸਾਰੇ ਕੈਮਰੇ ਕੁਮਰੇ ਲੱਗੇ ਹੋਏ ਹੈ, ਇੱਥੇ ਵੀ ਇੱਕ ਮਿੰਨੀ ਕੈਮਰਾ ਵੀ ਲੱਗਿਆ ਹੋਇਆ ਸੀ, ਸਾਰਾ ਪੱਟ ਕੇ ਲੈ ਗਏ ਡੀਵੀਆਰ।
ਉਹ ਉਹੀ ਪੱਟ ਕੇ ਲੈ ਗਏ ਲੁਟੇਰੇ?
ਉਹੀ ਪੱਟ ਕੇ ਲੈ, ਹਾਂਜੀ ਹਾਂਜੀ।
ਤੇ ਹੁਣ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਤੁਸੀਂ?
ਪੁਲਿਸ ਨੂੰ ਦੇਤੀ ਸ਼ਿਕਾਇਤ, ਆਏ ਥੇ, ਹਾਂ ਪਹੁੰਚੇ ਸੀ ਪੁਲਿਸ, ਸਾਰੇ ਆਏ ਸੀ।
ਮੌਕੇ ਤੇ ਪਹੁੰਚੀ ਸੀ ਪੁਲਿਸ?